ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਕਹਿੰਦੇ ਆ ਨਾ ਕਿ ਅਸੀਂ ਰੱਬ ਕੋਲੋਂ ਜੋ ਵੀ ਮੰਗੀਏ, ਅਸੀਂ ਆਪਣੇ ਪਰਮਾਤਮਾ ਕੋਲੋਂ ਜੋ ਵੀ ਮੰਗੀਏ, ਉਹ ਹਮੇਸ਼ਾ ਹੀ ਦਿੰਦਾ ਹੈ। ਸਿਰਫ ਸਾਨੂੰ ਨਾ ਇੱਕ ਭਰੋਸਾ ਹੋਣਾ ਚਾਹੀਦਾ ਹੈ ਆਪਣੇ ਵਾਹਿਗੁਰੂ 'ਤੇ ਕਿ ਅਸੀਂ ਆਪਣੇ ਵਾਹਿਗੁਰੂ ਕੋਲ ਮੰਗਦੇ ਹਾਂ। ਅਸੀਂ ਹਰ ਇੱਕ ਜਗ੍ਹਾ 'ਤੇ ਫਿਰ ਆਉਂਦੇ ਹਾਂ, ਕਦੀ ਕਿਸੇ ਪਾਸੇ, ਕਦੀ ਕਿਸੇ ਪਾਸੇ। ਜਦੋਂ ਸਾਨੂੰ ਕੋਈ ਉਸਦਾ ਜਵਾਬ ਨਹੀਂ ਮਿਲਦਾ, ਫਿਰ ਅਸੀਂ ਆਖਰ ਸਮਾਂ ਉਹੀ ਹੁੰਦਾ ਹੈ ਕਿ ਵਾਹਿਗੁਰੂ ਦੇ ਚਰਨਾਂ ਨਾਲ ਜੁੜਨਾ। ਫਿਰ ਕਹਿੰਦੇ ਨਾ ਕਿ ਸ਼ਲੋਕ ਵਿੱਚ ਕਿਹਾ ਵਾ ਕਿ ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਈ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਈ। ਕਹਿੰਦੇ ਕਿ ਅਸੀਂ ਸਾਰਾ ਜੱਗ ਹੀ ਘੁੰਮ ਲੈਂਦੇ ਹਾਂ, ਪਰ ਸਾਨੂੰ ਕੋਈ ਟਿਕਾਣਾ ਜਾਂ ਕੋਈ ਕੁਛ ਨਹੀਂ ਮਿਲਦਾ, ਪਰ ਵਾਹਿਗੁਰੂ ਦੇ ਚਰਨਾਂ ਨਾਲ ਜੁੜ ਕੇ ਨਾ ਸਾਨੂੰ ਸਭ ਕੁਛ ਮਿਲ ਜਾਂਦਾ ਹੈ। ਜੇ ਅਸੀਂ ਪਰਮਾਤਮਾ ਨੂੰ ਸੱਚੇ ਮਨ ਨਾਲ ਧਿਆਈਏ ਨਾ, ਤਾਂ ਉਹ ਪਰਮਾਤਮਾ ਸਾਨੂੰ ਸਭ ਕੁਛ ਦੇ ਦਿੰਦਾ ਹੈ। ਇੱਕ ਵਾਰ ਸੱਚੇ ਮਨ ਨਾਲ ਉਸ ਪਰਮਾਤਮਾ ਕੋਲ ਮੰਗਣ ਦੀ ਦੇਰ ਹੈ। ਤੁਸੀਂ ਕਦੇ ਵੀ ਅਜਮਾ ਲੈਣਾ। ਤੁਸੀਂ ਰੋਜ਼ ਸੁਬਾਹ ਉੱਠੋ, ਇਸ਼ਨਾਨ ਪਾਣੀ ਕਰੋ, ਤੁਸੀਂ ਪਾਠ ਕਰਨ ਦਾ ਨਿਯਮ ਬਣਾ ਲਓ। ਤੁਸੀਂ ਅੱਜ ਪਾਠ ਕੀਤਾ ਹੈ, ਅੱਜ ਤੁਸੀਂ ਜਪਜੀ ਸਾਹਿਬ ਦਾ ਪਾਠ ਕੀਤਾ ਹੈ, ਉਸ ਬਾਣੀ ਨੂੰ ਸੁਣਿਆ ਹੈ, ਉਸ ਬਾਣੀ ਨੂੰ ਪੜ੍ਹਿਆ ਹੈ, ਕਿਉਂਕਿ ਹਰ ਇੱਕ ਦੁੱਖ ਦਾ ਹੱਲ ਹੈ ਜਪਜੀ ਸਾਹਿਬ ਦੀ ਬਾਣੀ ਵਿੱਚ। ਤੁਸੀਂ ਧਿਆਨ ਨਾਲ ਪੜ੍ਹਿਓ ਅਤੇ ਜੋ ਵੀ ਅਸੀਂ ਮੰਗਾਂਗੇ ਨਾ ਆਪਣੇ ਪਰਮਾਤਮਾ ਕੋਲ, ਸਾਡਾ ਪਰਮਾਤਮਾ ਸਾਡੀ ਉਹ ਬੇਨਤੀ ਨੂੰ ਜ਼ਰੂਰ ਹੀ ਕਬੂਲ ਕਰ ਲੈਂਦਾ ਹੈ। ਇੱਕ ਸੱਚੇ ਮਨ, ਸੱਚੀ ਆਸ ਨਾਲ ਅਸੀਂ ਉਹ ਬੇਨਤੀ ਕਰੀਏ। ਜਿਵੇਂ ਕਿ ਕਈ ਧਰਮਾਂ ਦੇ ਲੋਕ ਨੇ ਇੱਥੇ ਦੁਨੀਆ ਦੇ ਵਿੱਚ, ਕੋਈ ਹਿੰਦੂ, ਕੋਈ ਮੁਸਲਿਮ, ਕੋਈ ਸਿੱਖ, ਕੋਈ ਈਸਾਈ। ਆਪਾਂ ਸਿੱਖ ਹਾਂ, ਅਸੀਂ ਗੁਰਦੁਆਰੇ ਜਾਣਾ ਹੈ, ਸਾਡੀ ਸ਼ਰਧਾ ਹੈ ਗੁਰਦੁਆਰਾ ਸਾਹਿਬ ਜਾਣ ਦੀ। ਪਰ ਵੇਖੋ, ਕਈ ਇਹੋ ਜਿਹੇ ਵੀ ਦੇਖੇ ਨੇ ਮੈਂ ਕਿ ਸਿੱਖ ਹੋਣ ਦੇ ਬਾਵਜੂਦ ਵੀ ਉਹ ਮੰਦਰਾਂ 'ਤੇ ਜਾਂਦੇ ਨੇ। ਚਲੋ, ਕਿਤੇ ਜਾਣਾ, ਕਿਤੇ ਗੁਰੂ ਨੂੰ ਮੰਨਣਾ, ਕਿਸੇ ਵੀ ਧਰਮ ਨੂੰ ਮੰਨਣਾ ਕੋਈ ਬੁਰੀ ਗੱਲ ਨਹੀਂ ਹੈ, ਪਰ ਆਪਣੇ ਧਰਮ, ਆਪਣੇ ਸੱਚੇ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਕਿ ਸਾਡੇ ਲਈ ਆਪਣਾ ਪੂਰਾ ਪਰਿਵਾਰ ਹੀ ਵਾਰ ਦਿੱਤਾ, ਕਦੇ ਉਹਨਾਂ ਦੇ ਜੀਵਨ ਦੇ ਵਿੱਚ ਜੋ ਜੋ ਵੀ ਹੋਇਆ, ਉਸ ਨੂੰ ਸੁਣ ਕੇ ਤਾਂ ਵੇਖੋ ਧਿਆਨ ਨਾਲ, ਉਸ ਨੂੰ ਸਮਝ ਕੇ ਵੇਖੋ, ਤੁਹਾਨੂੰ ਖੁਦ ਲੱਗੇਗਾ ਕਿ ਅਸੀਂ ਉਸ ਪਰਮਾਤਮਾ ਦੇ ਬੱਚੇ ਹਾਂ ਜਿਸ ਨੇ ਕਿ ਆਪਣੇ ਬੱਚੇ ਕੁਰਬਾਨ ਕਰਨ ਲਈ ਕੋਈ ਸੀ ਤੱਕ ਵੀ ਨਹੀਂ ਸੀ ਕੀਤੀ, ਵੀ ਛੋਟੇ ਛੋਟੇ ਬੱਚੇ ਕੁਰਬਾਨ ਹੋ ਜਾਗੇ ਸਾਡੇ ਕਰਕੇ, ਇਸ ਸਿੱਖੀ ਕਰਕੇ। ਅਤੇ ਦੇਖੋ, ਅੱਜ ਕੱਲ੍ਹ ਜੇ ਸਾਡੇ ਬੱਚੇ ਨੂੰ ਥੋੜ੍ਹੀ ਜਿਹੀ ਧੁੱਪ ਵੀ ਲੱਗਦੀ ਹੋਵੇ ਨਾ, ਅਸੀਂ ਫਟਾਫਟ ਛੱਤਰੀ ਲੈ ਕੇ ਜਾਂਦੇ ਹਾਂ ਕਿ ਸਾਡੇ ਬੱਚੇ ਨੂੰ ਕਿਤੇ ਧੁੱਪ ਨਾ ਲੱਗ ਜੇ। ਜੇ ਬਹੁਤੀ ਠੰਡ ਹੋਵੇ ਨਾ, ਤਾਂ ਅਸੀਂ ਆਪਣੇ ਕਮਰਿਆਂ ਵਿੱਚ ਰੂਮ ਹੀਟਰ ਲਾ ਲੈਂਦੇ ਹਾਂ ਵੀ ਸਾਡੇ ਬੱਚਿਆਂ ਨੂੰ ਕਿਤੇ ਠੰਡ ਨਾ ਲੱਗ ਜੇ, ਕਿਤੇ ਗਰਮੀ ਨਾ ਲੱਗ ਜੇ, ਸਾਡਾ ਬੱਚਾ ਬਿਮਾਰ ਨਾ ਹੋ ਜੇ। ਜਿਗਰਾ ਇਹੋ ਜਿਹਾ ਸੀ ਕਲਗੀਆਂ ਵਾਲੇ ਦਾ।
ਅੱਜ ਮੈਂ ਤੁਹਾਨੂੰ ਇੱਕ ਕਥਾ ਸੁਣਾਵਾਂਗੀ ਜੋ ਕਿ ਚੁਪਹਿਰਾ ਸਾਹਿਬ ਦੇ ਨਾਲ ਜੁੜੀ ਹੋਈ ਹੈ। ਇਸ ਕਥਾ ਵਿੱਚ ਇੱਕ ਭੈਣ ਜੀ ਨੇ ਆਪਣੀ ਹੱਡਬੀਤੀ ਦੱਸੀ ਹੈ, ਆਪਣੀ ਹੱਡਬੀਤੀ ਸੁਣਾਈ ਹੈ, ਜੋ ਕਿ ਉਹ ਕਹਿੰਦੇ ਕਿ ਮੈਨੂੰ ਨਾ, ਮੈਂ ਗੁਰਦੁਆਰਾ ਸਾਹਿਬ ਤਾਂ ਜਾਂਦੀ ਸੀ, ਪਰ ਕਹਿੰਦੇ ਮੈਂ ਹਰ ਰੋਜ਼ ਜਾਂਦੀ ਸੀ ਗੁਰਦੁਆਰਾ ਸਾਹਿਬ, ਕਿਉਂਕਿ ਅਸੀਂ ਪੰਜਾਬੀ ਸੀ, ਅਸੀਂ ਗੁਰਦੁਆਰਾ ਸਾਹਿਬ ਜਾਂਦੇ ਸੀ। ਮੈਨੂੰ ਇੰਝ ਲੱਗਦਾ ਸੀ ਕਿ ਮੈਂ ਗੁਰਦੁਆਰਾ ਸਾਹਿਬ ਰੋਜ਼ ਜਾਂਦੀ ਹਾਂ, ਮੈਂ ਆਪਣੀ ਡਿਊਟੀ ਪੂਰੀ ਕਰਦੀ ਹਾਂ, ਵੀ ਮੈਂ ਪਾਠ ਵੀ ਕਰਦੀ ਹਾਂ। ਫਿਰ ਵੀ ਕਹਿੰਦੇ ਕਿ ਮੇਰੇ ਘਰ ਦਾ ਸਿਸਟਮ, ਜੋ ਮੇਰੇ ਘਰ ਦੇ ਵਿੱਚ ਹਾਲ ਸੀ, ਮਾਹੌਲ ਸੀ ਨਾ, ਉਹ ਸਹੀ ਨਹੀਂ ਸੀਗਾ। ਦੇਖੋ, ਇਹ ਤਾਂ ਗੁਰਦੁਆਰੇ ਦੇ ਵਿੱਚ ਤੁਸੀਂ ਜਾਂਦੇ ਹੋ ਮਨ ਸੱਚੀ ਸ਼ਰਧਾ ਦੇ ਨਾਲ ਕਿ ਪਰਮਾਤਮਾ ਅੱਗੇ ਅਰਦਾਸ ਕਰਦੇ ਹੋ, ਜੋ ਵੀ ਤੁਸੀਂ ਅਰਦਾਸ ਕਰਦੇ ਹੋ। ਦੇਖਿਆ ਨਾ ਕਿ ਬਾਬਾ ਜੀ ਗਿਆਨੀ ਜੀ ਕਈ ਵੇਲੇ ਕੋਈ ਅਰਦਾਸ ਕਰਕੇ ਪੰਚਮ ਅੰਮ੍ਰਿਤ ਕੜਾਹ ਪ੍ਰਸ਼ਾਦ ਦੀ ਦੇਗ ਸਜਾਉਂਦੇ ਨੇ, ਕਈ ਮਿੱਠਾ ਪ੍ਰਸ਼ਾਦ ਚੜ੍ਹਾਉਂਦੇ ਨੇ, ਕੁਛ ਵੀ ਜਿਸ ਨੇ ਜੋ ਵੀ ਸੁੱਖਿਆ ਹੁੰਦਾ ਹੈ ਉਸਦੀ ਮਨੋਕਾਮਨਾ ਪੂਰੀ ਹੁੰਦੀ ਹੈ ਗੁਰੂ ਦੇ ਤਾਂ ਘਰ ਆ ਕੇ। ਅਤੇ ਜਿਨ੍ਹਾਂ ਦੀ ਵੀ ਮਨੋਭਾਵਨਾ ਪੂਰੀ ਹੁੰਦੀ ਹੈ, ਉਹ ਜ਼ਰੂਰ ਪਰਮਾਤਮਾ ਦੀ ਸ਼ਰਧਾ ਦੇ ਨਾਲ ਆਪਣੇ ਪੂਜਦਾ ਹੈ, ਅਰਦਾਸ ਕਰਾਉਂਦਾ ਹੈ, ਜੋ ਵੀ ਤਿਲ ਫੁੱਲ ਭੇਟਾ ਹੁੰਦੀ ਹੈ ਉਹਦੀ, ਉਹ ਹਮੇਸ਼ਾ ਪਰਮਾਤਮਾ ਦੇ ਅੱਗੇ ਸਮਰਪਿਤ ਕਰਦਾ ਹੈ ਕਿ Waheguru ਜੀ, ਤੁਸੀਂ ਮੇਰਾ ਆਹ ਕੰਮ ਸਮਝ ਲਓ। ਇੱਕ ਤਰ੍ਹਾਂ ਅਸੀਂ ਪਰਮਾਤਮਾ ਨੂੰ ਨਾ ਇੱਕ ਸਮਝ ਲਿਆ ਹੈ ਕਿ ਬਸ ਮੈਂ ਇਹ ਤੋਂ ਮੰਗਣਾ ਹੀ ਹੈ, ਜਦੋਂ ਮੇਰੀ ਮੰਗ ਪੂਰੀ ਹੋ ਗਈ ਫਿਰ ਮੈਂ ਉਹਦੇ ਵਿੱਚ ਕੁਛ ਕੁ ਥੋੜ੍ਹੇ ਜਿਹੇ ਕੁ ਪੈਸੇ ਦੇਣੇ ਨੇ, ਬਸ ਸ਼ਰਧਾ ਨਾਲ ਜੋ ਮੇਰੇ ਤੋਂ ਬਣਿਆ ਸਰਿਆ ਉਹ ਮੈਂ ਕਰਤਾ। ਪਰ ਪਰਮਾਤਮਾ ਇਹ ਨਹੀਂ ਕਰਦੇ ਕਿ ਜੋ ਤੁਸੀਂ ਮੰਗਦੇ ਹੋ ਉਹੀ ਪੂਰੀ ਹੋ ਜਾਵੇ ਵਿਸ਼। ਜੋ ਅਸੀਂ ਮਨੋਕਾਮਨਾ ਮੰਗਦੇ ਹਾਂ, ਪਰਮਾਤਮਾ ਸਿੱਧਾ ਰਾਹ ਲੋਕਾਂ ਨੂੰ ਪਾਉਣ ਲਈ ਬਹੁਤ ਕੁਛ ਕਰਦੇ ਨੇ। ਪਰਮਾਤਮਾ ਧਰਤੀ 'ਤੇ ਹੀ ਹੈ, ਜੋ ਕਰਨੀ ਭਰਨੀ ਸਭ ਇੱਥੇ ਹੀ ਹੈ। ਕਹਿੰਦੇ ਨਾ ਕਿ ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਕਿਉਂਕਿ ਜੋ ਅਸੀਂ ਕਰਮ ਕੀਤੇ ਹਨ ਉਹ ਸਾਨੂੰ ਇੱਥੇ ਹੀ ਭੁਗਤਣੇ ਪੈਣੇ ਨੇ। ਜੇ ਅਸੀਂ ਚੰਗੇ ਕਰਮ ਕਰਦੇ ਹਾਂ, ਉਹ ਚੰਗੇ ਕਰਮਾਂ ਦਾ ਫਲ ਵੀ ਸਾਨੂੰ ਇੱਥੇ ਹੀ ਮਿਲਣਾ ਹੈ, ਅਤੇ ਜੇ ਅਸੀਂ ਬੁਰੇ ਕੰਮ ਕੀਤੇ ਨੇ, ਉਹਨਾਂ ਬੁਰੇ ਕੰਮਾਂ ਦਾ ਫਲ ਵੀ ਸਾਨੂੰ ਇੱਥੇ ਹੀ ਮਿਲਣਾ ਹੈ। ਇਸ ਕਰਕੇ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਆਪ ਨੂੰ ਇੱਕ ਅੱਛਾ ਇਨਸਾਨ ਬਣਾਉਣ ਦੀ ਕੋਸ਼ਿਸ਼ ਕਰੋ, ਤਾਂ ਕਿ ਤੁਸੀਂ ਕਿਸੇ ਦੇ ਦੁੱਖ ਦਾ ਕਾਰਨ ਨਾ ਬਣੋ, ਕਿਉਂਕਿ ਅਗਰ ਤੁਸੀਂ ਕਿਸੇ ਦੇ ਦੁੱਖ ਦਾ ਕਾਰਨ ਬਣੇ ਹੋ ਨਾ, ਤਾਂ ਤੁਹਾਡੇ ਕਰਕੇ ਕਈ ਲੋਕ ਜਿਹੜੇ ਦੁਖੀ ਹੋ ਰਹੇ ਨੇ, ਉਹ ਇਸ ਕਰਕੇ ਤੁਹਾਨੂੰ ਥੋੜ੍ਹੀ ਜਿਹੀ ਉਹਦੀ ਵੀ ਬਦਦੁਆ ਲੱਗਦੀ ਹੈ। ਜਦੋਂ ਆਪਾਂ ਕਿਸੇ ਦਾ ਮਨ ਦੁਖਾਉਂਦੇ ਹਾਂ ਨਾ, ਤਾਂ ਉਹਦੇ ਮਨ 'ਚੋਂ ਵੀ ਨਿਕਲੀ ਹੋਈ ਬਦਦੁਆ ਸਾਨੂੰ ਲੱਗਦੀ ਹੈ। ਫਿਰ ਅਸੀਂ ਕਹਿੰਦੇ ਹਾਂ ਕਿ ਸਾਡੇ ਜੀਵਨ 'ਚ ਦੁੱਖ ਮੁੱਕਦੇ ਹੀ ਨਹੀਂ, ਸਾਡੇ ਜੀਵਨ 'ਚੋਂ ਬਿਮਾਰੀਆਂ ਜਾਂਦੀਆਂ ਹੀ ਨਹੀਂ, ਅਸੀਂ ਬਹੁਤ ਦੁਖੀ ਹਾਂ, ਅਸੀਂ ਤਾਂ ਇੰਨਾ ਪਾਠ ਵੀ ਕਰੀਦਾ ਹੈ। ਪਰ ਇੱਕ ਕਾਰਨ ਹੈ ਨਾ ਕਿ ਥੋੜ੍ਹਾ ਜਿਹਾ ਆਪਣੇ ਸੁਭਾਅ ਨੂੰ ਬਦਲੋ, ਥੋੜ੍ਹਾ ਜਿਹਾ ਆਪਣੇ ਵਿੱਚ ਥੋੜ੍ਹੀ ਜਿਹੀ ਮਿਠਾਸ, ਆਪਣੇ ਵਿੱਚ ਥੋੜ੍ਹਾ ਜਿਹਾ ਸੁਭਾਅ ਬਦਲੋ, ਅਤੇ ਤੁਹਾਨੂੰ ਖੁਦ ਪਤਾ ਲੱਗ ਜਾਏਗਾ ਕਿ ਤੁਸੀਂ ਕਿਵੇਂ ਕਿਸੇ ਨੂੰ ਦੁੱਖ ਪਹੁੰਚਾ ਰਹੇ ਹੋ ਕਿ ਕਿਸੇ ਦੀ ਖੁਸ਼ੀ ਦਾ ਕਾਰਨ ਬਣ ਰਹੇ ਹੋ। ਬਹੁਤੇ ਲੋਕ ਤਾਂ ਇਹੀ ਹੁੰਦੇ ਹਨ ਕਿ ਕਿਸੇ ਨੂੰ ਲਾ ਕੇ ਗੱਲ ਕਰਨੀ। ਸਭ ਤੋਂ ਪਹਿਲਾਂ ਆਪਣਾ ਆਹ ਸੁਭਾਅ ਬਦਲਣਾ ਚਾਹੀਦਾ ਹੈ ਕਿ ਸਾਨੂੰ ਕਿਸੇ ਨੂੰ ਕਦੇ ਵੀ ਕਿਸੇ ਦੀ ਲਾ ਕੇ ਗੱਲ ਨਹੀਂ ਕਰਨੀ ਚਾਹੀਦੀ। ਜੇ ਕਿਤੇ ਕੋਈ ਚੁਗਲੀ ਹੋ ਵੀ ਰਹੀ ਹੈ ਨਾ, ਤਾਂ ਉਸ ਨੂੰ ਅਣਸੁਣਾ ਕਰਕੇ ਅੱਗੇ ਲੰਘ ਜਾਓ, ਕਿਉਂਕਿ ਜੇ ਤੁਸੀਂ ਉਸ ਚੁਗਲੀ ਨੂੰ ਵੀ ਸੁਣਿਆ ਹੈ ਨਾ, ਤੁਸੀਂ ਵੀ ਪਾਪ ਦੇ ਭਾਗੀਦਾਰ ਬਣ ਜਾਓਗੇ। ਕਿਸੇ ਦੀ ਗੱਲ ਵਿੱਚ ਹਾਂ ਮਿਲਾਉਣੀ ਹੈ, ਦੂਸਰੇ ਦੀ ਚੁਗਲੀ ਨਿੰਦਿਆ ਕਰਨੀ ਹੈ, ਇਹ ਸਭ ਤੋਂ ਵੱਡਾ ਕੋਹੜ ਹੈ ਇਸ ਜ਼ਮਾਨੇ ਦਾ। ਕਿਉਂਕਿ ਪਤਾ ਨਹੀਂ ਲੋਕਾਂ ਨੂੰ ਕੀ ਚੁਗਲੀਆਂ ਕਰਕੇ ਕੀ ਸਵਾਦ ਮਿਲਦਾ ਹੈ। ਕਿਸੇ ਦੇ ਘਰ ਦੀ ਗੱਲ ਹੋਵੇਗੀ, ਕਿਸੇ ਦੀ ਧੀ ਦੀ ਗੱਲ, ਕਿਸੇ ਦੀ ਭੈਣ ਦੀ, ਕਿਸੇ ਦੀ ਨੂੰਹ ਦੀ, ਕਿਸੇ ਦੀ ਵੀ ਗੱਲ ਹੋਏਗੀ। ਸਾਨੂੰ ਇਹੋ ਜਿਹੀਆਂ ਗੱਲਾਂ ਤੋਂ ਬਹੁਤ ਦੂਰ ਰਹਿਣਾ ਚਾਹੀਦਾ ਹੈ, ਅਸੀਂ ਕਰਨੀ ਨਹੀਂ ਚਾਹੀਦੀ, ਕਿਉਂਕਿ ਦੇਖੋ ਸਭ ਇਨਸਾਨ ਸਾਂਝੇ ਹੀ ਹਨ। ਕਹਿੰਦੇ ਜੇ ਅੱਜ ਅਸੀਂ ਕਿਸੇ ਨਾਲ ਕਰਦੇ ਹਾਂ, ਕੱਲ੍ਹ ਨੂੰ ਆਪਣੀ ਵੀ ਤਿਆਰੀ ਕਰਕੇ ਰੱਖਣੀ ਚਾਹੀਦੀ ਹੈ ਵੀ ਸਾਡੇ ਨਾਲ ਵੀ ਹੋ ਸਕਦਾ ਹੈ। ਪਰ ਮਨੁੱਖ ਇਹ ਕਦੇ ਨਹੀਂ ਕਰਦਾ। ਜੇ ਮਨੁੱਖ ਕਿਸੇ ਦਾ ਬੁਰਾ ਕਰਦਾ ਹੈ, ਉਹ ਇਹ ਭੁੱਲ ਜਾਂਦਾ ਕਿ ਦੂਜਾ ਨੰਬਰ ਮੇਰਾ ਵੀ ਸ਼ਾਇਦ ਪਰਮਾਤਮਾ ਲਾ ਸਕਦਾ ਹੈ। ਜੇ ਇਸ ਗੱਲ ਦਾ ਜਵਾਬ ਉਹ ਮਨੁੱਖ ਨਹੀਂ ਦੇ ਸਕਦਾ, ਉਹ ਤਾਂ ਦੁਖੀ ਹੈ, ਉਹ ਕੁਛ ਸਮਝ ਨਹੀਂ ਸਕਿਆ, ਉਹ ਕੁਛ ਨਹੀਂ ਬੋਲ ਰਿਹਾ। ਇਹਦਾ ਮਤਲਬ ਇਹ ਨਹੀਂ ਕਿ ਉਹਦੀ ਉਸ ਦੁੱਖ ਦਾ, ਉਸ ਜੋ ਦੁੱਖ ਤੋਂ ਉਹ ਗੁਜ਼ਰ ਰਿਹਾ ਹੈ, ਉਹਦਾ ਜਵਾਬ ਉਹਦਾ ਕਿਸੇ ਨੇ ਨਹੀਂ ਲੈਣਾ, ਉਹਦਾ ਜਵਾਬ ਉਸ ਪਰਮਾਤਮਾ ਨੇ ਲੈਣਾ ਹੈ। ਮੰਨ ਕੇ ਵੇਖ ਲੈਣਾ ਤੁਸੀਂ, ਕੋਈ ਤੁਹਾਡੇ ਨਾਲ ਜਿੰਨਾ ਮਰਜ਼ੀ ਬੁਰਾ ਕਰ ਲਵੇ, ਪਰ ਤੁਸੀਂ ਉਸ ਦਾ ਬੁਰਾ ਬਿਲਕੁਲ ਨਹੀਂ ਕਰਨਾ। ਉਸ ਦਾ ਜਵਾਬ ਫਿਰ ਤੁਹਾਡਾ ਪਰਮਾਤਮਾ ਆਪ ਹੀ ਲਵੇਗਾ। ਉਹ ਭੈਣ ਨੇ ਦੱਸਿਆ ਕਿ ਸਾਡੇ ਘਰ ਦਾ ਮਾਹੌਲ ਠੀਕ ਨਹੀਂ ਸੀ, ਸਾਡੇ ਘਰ ਵਿੱਚ ਦਾਰੂ, ਸ਼ਰਾਬ, ਮੀਟ ਬਹੁਤ ਜ਼ਿਆਦਾ ਬਣਦਾ ਸੀ, ਲੜਾਈ ਝਗੜੇ ਵੀ ਰਹਿੰਦੇ ਸੀ। ਪਰ ਕਹਿੰਦੇ ਕਿ ਮੇਰਾ ਵਿਸ਼ਵਾਸ ਇਹ ਸੀ ਕਿ ਮੈਂ ਗੁਰਦੁਆਰਾ ਸਾਹਿਬ ਜਾਂਦੀ ਹਾਂ ਅਤੇ ਰੱਬ ਮੇਰੀ ਜ਼ਰੂਰ ਸੁਣੇਗਾ, ਸਾਡੇ ਘਰ ਦਾ ਵੀ ਉੱਧਾਰ ਕਰੇਗਾ, ਸਾਡੇ ਘਰ ਦੇ ਵਿੱਚ ਵੀ ਗੁਰਬਾਣੀ ਦੀ ਜੋਤ ਮੈਨੂੰ ਦਿਖੇਗੀ ਕਿ ਸਾਡੇ ਘਰ ਵਿੱਚ ਵੀ ਗੁਰਬਾਣੀ ਚੱਲ ਰਹੀ ਹੈ, ਸਾਡੇ ਘਰ ਵੀ ਇਹ ਨਸ਼ਾ ਦੂਰ ਹੋ ਰਿਹਾ ਹੈ। ਕਹਿੰਦੇ ਇੱਦਾਂ ਦਾ ਵੀ ਹੋਵੇਗਾ, ਜ਼ਰੂਰ ਹੋਵੇਗਾ। ਅਤੇ ਉਸ ਭੈਣ ਨੇ ਕਹਿੰਦੇ ਕਿ ਚੁਪਹਿਰਾ ਸਾਹਿਬ ਕਰਨੇ ਸ਼ੁਰੂ ਕਰ ਦਿੱਤੇ। ਚੁਪਹਿਰਾ ਸਾਹਿਬ ਕਰਨੇ, ਜੋਤ ਲਗਾਉਣੀ, ਆਪਣੇ ਪਰਮਾਤਮਾ 'ਤੇ ਵਿਸ਼ਵਾਸ ਰੱਖਣਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਵਿਸ਼ਵਾਸ ਰੱਖ ਕੇ ਚੁਪਹਿਰਾ ਸਾਹਿਬ ਕਰਨੇ ਸ਼ੁਰੂ ਕਰਤੇ। ਫਿਰ ਕਹਿੰਦੇ ਕਿ ਅੰਮ੍ਰਿਤਸਰ ਜਾ ਕੇ ਉੱਥੇ ਵੀ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਵਾ ਕੇ ਆਏ ਕਿ Waheguru, ਮੈਂ ਤੁਹਾਡੀ ਜੋਤ ਨਾਲ, ਤੁਹਾਡੇ ਗੁਰਦੁਆਰੇ ਦੀ ਗੁਰਬਾਣੀ ਨਾਲ, ਤੁਹਾਡੇ ਗੁਰਬਾਣੀ ਦੇ ਨਾਲ ਜੁੜਨ ਲੱਗੀ ਹਾਂ ਪਰਮਾਤਮਾ, ਮੈਂ ਚਾਹੁੰਦੀ ਹਾਂ ਕਿ ਮੇਰਾ ਪਰਿਵਾਰ ਸਾਰਾ ਹੀ ਇਸ ਗੁਰਬਾਣੀ ਦੇ ਨਾਲ ਜੁੜੇ। ਅਤੇ ਕਹਿੰਦੇ ਕਿ ਅਰਦਾਸ ਕਰਵਾ ਕੇ ਆਈ। ਉਸ ਦਿਨ ਤੋਂ ਬਾਅਦ ਕਹਿੰਦੇ ਕਿ ਮੈਂ ਜੋਤ ਜਗਾਉਣੀ ਸ਼ੁਰੂ ਕਰਤੀ। ਜੋਤ ਜਗਾਉਂਦੀ, ਗੁਰਦੁਆਰਾ ਸਾਹਿਬ ਜਾਂਦੀ, ਆਪਣਾ ਨਿਤਨੇਮ ਨਹੀਂ ਕਹਿੰਦੇ ਛੱਡਣਾ ਹੈਗਾ, ਕਦੇ ਵੀ ਨਹੀਂ ਛੱਡਣਾ। ਜੇ ਤੁਸੀਂ ਨਿਤਨੇਮ ਕਰ ਰਹੇ ਹੋ ਨਾ, ਤਾਂ ਕਿਸੇ ਵੀ ਕਾਰਨ ਉਹ ਛੱਡਣਾ ਨਹੀਂ ਹੈ ਕਿ ਪਰਮਾਤਮਾ ਜੀ ਦੇ ਅੱਗੇ ਮੈਂ ਆਹ ਅਰਦਾਸ ਕੀਤੀ ਸੀ, ਮੇਰੀ ਤਾਂ ਪੂਰੀ ਨਹੀਂ ਹੋਈ, ਹੁਣ ਮੈਂ ਛੱਡ ਦਿੰਦੀ ਹਾਂ। ਨਹੀਂ ਖਾਲਸਾ ਜੀ, ਕਦੇ ਵੀ ਪਰਮਾਤਮਾ 'ਤੇ ਆਪਣਾ ਵਿਸ਼ਵਾਸ ਡੋਲਣ ਨਹੀਂ ਦੇਣਾ। ਸਗੋਂ ਇਹ ਕਿ ਪਰਮਾਤਮਾ 'ਤੇ ਅਟੂਟ ਵਿਸ਼ਵਾਸ ਕਰਕੇ ਦੇਖੋ ਕਿੱਦਾਂ ਦਿਨ ਬਦਲ ਜਾਂਦੇ ਨੇ। ਜੇ ਰਾਤ ਤੋਂ ਬਾਅਦ ਦਿਨ ਹੈ, ਦਿਨ ਤੋਂ ਬਾਅਦ ਰਾਤ ਹੈ। ਜੇ ਦੁੱਖ ਤੋਂ ਬਾਅਦ ਸੁੱਖ ਹੈ ਨਾ, ਤਾਂ ਸੁੱਖ ਤੋਂ ਬਾਅਦ ਦੁੱਖ ਵੀ ਹੋ ਸਕਦਾ ਹੈ।
ਇਹ ਤਾਂ ਨਿਰੰਤਰ ਚਾਲ ਚੱਲਦੀ ਰਹਿੰਦੀ ਹੈ। ਜੇ ਪੈਦਾ ਹੋਇਆ ਹੈ ਨਾ ਮਨੁੱਖ, ਤੇ ਉਹਨੇ ਮਰਨਾ ਵੀ ਹੈ। ਦੇਖੋ, ਕੋਈ ਜੱਗ 'ਤੇ ਅਮਰ ਨਹੀਂ ਹੋਇਆ ਕਿ ਇਨਸਾਨ ਕੋਈ ਰਹਿ ਜਾਵੇ, ਨਹੀਂ। ਇਸ ਕਰਕੇ ਜਿਹੜਾ ਆਇਆ ਹੈ, ਉਹਨੇ ਜਾਣਾ ਵੀ ਹੈ। ਇਸ ਕਰਕੇ ਸਾਨੂੰ ਆਪਣੇ ਪਰਮਾਤਮਾ 'ਤੇ ਪੂਰਾ ਵਿਸ਼ਵਾਸ ਰੱਖਣਾ ਚਾਹੀਦਾ ਹੈ, ਕਿਉਂਕਿ ਉਹ ਪਰਮਾਤਮਾ ਹੀ ਹੈ ਜੋ ਤੁਹਾਡੀਆਂ ਟੁੱਟੀਆਂ ਗੰਢਾਂ ਜੋੜ ਸਕਦਾ ਹੈ। ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਕਹਿੰਦੇ ਉਹ ਭੈਣ ਦਾ ਇੰਨਾ ਕੁ ਵਿਸ਼ਵਾਸ ਸੀ ਨਾ ਕਿ ਮੈਂ ਆਪਣੇ ਘਰ ਵਿੱਚ ਇਹ ਬਦਲਾਵ ਜ਼ਰੂਰ ਦੇਖਾਂਗੀ। ਦੇਖੋ, ਕਹਿੰਦੇ ਨਾ ਜੇ ਵਿਸ਼ਵਾਸ ਹੋਵੇ ਨਾ, ਥੋੜ੍ਹਾ ਜਿਹਾ ਵੀ ਹੌਸਲਾ ਹੋਵੇ ਨਾ ਬੰਦੇ 'ਚ ਵੀ ਹਾਂ ਮੈਂ ਇਹ ਕਰਨਾ ਹੈ, ਤਾਂ ਪਰਮਾਤਮਾ ਉਹਦਾ ਸਾਥ ਜ਼ਰੂਰ ਦਿੰਦਾ ਹੈ ਕਿ ਹਾਂ, ਇਸ ਬੰਦੇ ਨੇ ਤਾਂ ਮੇਰੇ 'ਤੇ ਪੂਰਾ ਅਟੂਟ ਵਿਸ਼ਵਾਸ ਹੀ ਕਰ ਲਿਆ ਹੈ, ਇਸ ਨੇ ਤਾਂ ਸਭ ਕੁਛ ਹੀ ਅਰਪਣ ਮੈਨੂੰ ਕਰ ਦਿੱਤਾ ਹੈ। ਜਦ ਅਸੀਂ ਪਰਮਾਤਮਾ ਨੂੰ ਸਭ ਕੁਝ ਸੌਂਪ ਦਾਂਗੇ ਨਾ ਕਿ Waheguru ਤੇਰੇ ਬੱਚੇ ਹਾਂ ਅਤੇ ਤੁਸੀਂ ਹੀ ਸਬੁੱਧੀ ਬਖਸ਼ਣੀ ਹੈ, ਤੁਸੀਂ ਹੀ ਖਿਆਲ ਰੱਖਣਾ ਹੈ, ਤੁਸੀਂ ਹੀ ਕਰਨ ਵਾਲੇ ਹੋ Waheguru, ਅਤੇ ਮੇਰੇ ਤੋਂ ਵੀ ਕੁਛ ਬੁਰਾ ਨਾ ਕਰਵਾਉਣਾ Waheguru, ਮੈਨੂੰ ਵੀ ਸਬੁੱਧੀ ਬਖਸ਼ਣਾ, ਅਤੇ ਜ਼ਰੂਰ ਪਰਮਾਤਮਾ ਤੁਹਾਡੀ ਜ਼ਰੂਰ ਸੁਣੇਗਾ। ਕਹਿੰਦੇ 1-2 ਸਾਲ ਬੀਤ ਗਏ ਸੀਗੇ ਵੈਸੇ ਇਸ ਗੱਲ ਨੂੰ ਕਿ 2 ਸਾਲ ਹੋ ਗਏ ਸੀ ਉਸ ਭੈਣ ਨੂੰ ਅਰਦਾਸ ਬੇਨਤੀਆਂ ਕਰਦੀ ਨੂੰ, ਪਰ ਕੋਈ ਫਰਕ ਨਹੀਂ ਪੈਣਾ ਘਰਦਿਆਂ ਦੇ ਉੱਤੇ ਵੀ ਉਹਨਾਂ ਨੇ ਆਪਣੀ ਜਿਵੇਂ ਪੀਣੀ ਖਾਣੀ ਉੱਦਾਂ ਹੀ ਕਰਨੀ, ਸਭ ਕੁਛ ਐਵੇਂ ਹੀ ਕਰਨੀ। ਅਚਾਨਕ ਨਾ ਕਹਿੰਦੇ ਕਿ ਉਹਨਾਂ ਦੇ ਘਰ 'ਚੋਂ ਉਹਨਾਂ ਦੇ ਪਿਤਾ ਜੀ ਬਿਮਾਰ ਹੋ ਜਾਂਦੇ ਨੇ ਬਹੁਤ ਜ਼ਿਆਦਾ, ਜੋ ਕਿ ਬਹੁਤ ਜ਼ਿਆਦਾ ਸ਼ਰਾਬ ਪੀਂਦੇ ਹੁੰਦੇ ਨੇ। ਬਹੁਤ ਹੀ ਜ਼ਿਆਦਾ ਮਾੜੀ ਹਾਲਤ ਹੋ ਜਾਂਦੀ ਹੈ ਅਤੇ ਫਿਰ ਪੈਸੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਹੁਣ ਜਿਸ ਬੰਦੇ ਦੇ ਕੋਲ ਕੋਈ ਪੈਸਿਆਂ ਵਾਲਾ ਸਾਧਨ ਹੈ ਹੀ ਨਹੀਂ ਹੈ, ਜਿਹਨੇ ਜੋ ਕਮਾਇਆ ਉਹ ਪੀ ਕੇ ਖਤਮ ਕਰ ਦਿੱਤਾ, ਅਤੇ ਉਸਨੇ ਇਲਾਜ ਕਿੱਥੋਂ ਕਰਵਾਉਣਾ ਹੈ? ਬਹੁਤ ਹੀ ਬਿਪਤਾ ਦੇ ਵਿੱਚ ਫਸ ਜਾਂਦਾ ਨਾ ਬੰਦਾ ਜਦੋਂ ਜਿਹਦੇ ਕੋਲ ਪੈਸੇ ਹੀ ਨਾ ਹੋਣ, ਕਿਉਂਕਿ ਪੈਸਿਆਂ ਤੋਂ ਬਿਨਾਂ ਵੀ ਕੁਛ ਨਹੀਂ ਹੈ। ਜੇ ਤੁਹਾਡੇ ਕੋਲ ਪੈਸਾ ਹੈ, ਤੁਸੀਂ ਤਾਂ ਹੀ ਇਲਾਜ ਕਰਵਾ ਸਕੋਗੇ। ਜੇ ਤੁਹਾਡੇ ਕੋਲ ਪੈਸਾ ਹੀ ਨਹੀਂ ਹੈ ਤਾਂ ਤੁਸੀਂ ਇਲਾਜ ਕਿੱਥੋਂ ਕਰਵਾਓਗੇ? ਬਹੁਤ ਹੀ ਟੈਨਸ਼ਨ 'ਚ ਕਹਿੰਦੇ ਉਹ ਭੈਣ ਪੈ ਗਈ, ਬਹੁਤ ਹੀ ਜ਼ਿਆਦਾ। ਪਰ ਕਹਿੰਦੇ ਨੇ ਕਿ Waheguru ਦੇ ਉੱਤੇ ਵਿਸ਼ਵਾਸ ਅਤੇ ਪਰਮਾਤਮਾ ਕੋਈ ਨਾ ਕੋਈ ਸਾਧਨ ਜ਼ਰੂਰ ਕਰ ਦਿੰਦਾ ਹੈ। ਉਸ ਦੀ ਪ੍ਰੀਖਿਆ ਲੈਣ ਵਾਸਤੇ ਸ਼ਾਇਦ ਉੱਤੇ ਇੰਨੇ ਦੁੱਖ ਆ ਰਹੇ ਸੀ। ਅਤੇ ਕਹਿੰਦੇ ਕਿ ਚਲੋ ਕਿਸੇ ਤਰ੍ਹਾਂ ਮਿਹਨਤ ਮਜ਼ਦੂਰੀ ਕਰਕੇ ਕਿਸੇ ਕੋਲ ਫੜ ਕੇ ਆਪਣੇ ਪਿਤਾ ਜੀ ਦਾ ਇਲਾਜ ਕਰਵਾਇਆ। ਕਹਿੰਦੇ ਜਦੋਂ ਆਪਣੇ ਪਿਤਾ ਜੀ ਦਾ ਇਲਾਜ ਕਰਵਾਇਆ, ਮਹੀਨਾ ਬਹੁਤ ਹੀ ਜ਼ਿਆਦਾ ਤੰਗੀ ਆ ਗਈ ਘਰ ਦੇ ਵਿੱਚ, ਪੈਸੇ ਧੇਲੇ ਦੀ ਬਹੁਤ ਤੰਗੀ ਆ ਗਈ, ਫਿਰ ਮਜ਼ਦੂਰੀ ਕਰਨ ਦੀ ਨੌਬਤ ਆ ਗਈ ਸੀ ਉਸ ਭੈਣ ਦੀ। ਕਹਿੰਦੇ ਚਲੋ ਕੋਈ ਨਹੀਂ, ਫਿਰ ਵੀ ਥੋੜ੍ਹੇ ਪੜ੍ਹੇ ਲਿਖੇ ਸੀ, ਚਲੋ ਕਿਸੇ ਸਕੂਲ 'ਚ ਲੱਗ ਕੇ ਜਾਂ ਕਿਸੇ ਵੀ ਤਰ੍ਹਾਂ ਉਹਨਾਂ ਨੇ ਆਪਣਾ ਗੁਜ਼ਾਰਾ ਕਰਨ ਦਾ ਫੈਸਲਾ ਲੈ ਲਿਆ ਕਿ ਹੁਣ ਮੈਨੂੰ ਹੀ ਕੁਛ ਕਰਨਾ ਪਵੇਗਾ, ਕਿਉਂਕਿ ਘਰ ਦੀ ਹਾਲਤ ਬਹੁਤ ਮੰਦੀ ਹੋ ਗਈ ਹੈ।
ਘਰ ਪਰਿਵਾਰ ਵਿੱਚ ਜਦੋਂ ਇੱਦਾਂ ਦੀ ਆਫਤ ਆ ਜਾਵੇ ਨਾ, ਤਾਂ ਬੰਦੇ ਨੂੰ ਉਸ ਨੂੰ ਨਿਪਟਾਉਣ ਲਈ ਬਹੁਤ ਹੀ ਕਸ਼ਟ ਚੁੱਕਣੇ ਪੈਂਦੇ ਨੇ। ਆਪਣਾ ਸਭ ਕੁਛ ਛੱਡ ਕੇ ਬੱਚਿਆਂ ਬਾਰੇ ਸੋਚਣਾ ਪੈਂਦਾ ਹੈ। ਚਲੋ ਕਹਿੰਦੇ ਜਿੱਦਾਂ ਮਰਜ਼ੀ ਹੋ ਕੇ, ਚਲੋ ਕਰਜ਼ਾ ਚੁੱਕ ਕੇ ਆਪਣੇ ਪਿਤਾ ਦਾ ਇਲਾਜ ਕਰਵਾਇਆ। ਉਸ ਤੋਂ ਬਾਅਦ ਕਹਿੰਦੇ ਫਿਰ ਪਰ ਪਰਮਾਤਮਾ ਦੀ ਭਗਤੀ ਵਿੱਚ ਕਮੀ ਨਹੀਂ ਆਉਣ ਦਿੱਤੀ, ਵੀ ਪਰਮਾਤਮਾ ਨੂੰ ਨਹੀਂ ਕਿਹਾ ਕਿ ਰੱਬਾ ਆਹ ਤੂੰ ਕੀ ਕਰਤਾ, ਵੀ ਮੈਂ ਤਾਂ ਤੇਰੀ ਇੰਨੀ ਭਗਤੀ ਕਰਦੀ ਹਾਂ, ਮੈਂ ਤਾਂ ਤੇਰਾ ਕਦੀ ਪਾਠ ਨਹੀਂ ਛੱਡਿਆ, ਫਿਰ ਵੀ ਪਰਮਾਤਮਾ ਤੁਸੀਂ ਮੇਰੇ ਨਾਲ ਇੰਝ ਕੀਤਾ ਹੈ। ਕਹਿੰਦੇ ਨਹੀਂ, ਇਹ ਗੱਲ ਨਹੀਂ, ਸਗੋਂ ਇਹ ਗੱਲ ਕਹਿਣੀ ਹੈ ਕਿ ਸਗਲ ਦੁਆਰ ਕੋ ਛਾੜ ਕੇ ਗਹੇ ਤੁਹਾਰੇ ਦੁਆਰ, ਬਹੇ ਗਹੇ ਕੀ ਲਾਜ ਰਸ ਗੋਬਿੰਦ ਦਾਸ ਤੁਹਾਰ। ਵੀ ਮੈਂ ਤੇਰੇ ਦੁਆਰੇ ਆ ਗਿਆ ਪਰਮਾਤਮਾ। ਬਸ ਰੱਬ ਦੇ ਅੱਗੇ ਜੇ ਤੁਸੀਂ ਇੰਨੀ ਬੇਨਤੀ ਕਰਦੇ ਹੋ ਨਾ, ਤਾਂ ਪਰਮਾਤਮਾ ਜ਼ਰੂਰ ਕਬੂਲ ਕਰਦੇ ਹਨ। ਕਹਿੰਦੇ ਕਿ ਉਹਨਾਂ ਦੇ ਪਿਤਾ ਜੀ ਬਿਲਕੁਲ ਠੀਕ ਹੋ ਗਏ। ਚਲੋ ਮਹੀਨੇ 2 ਮਹੀਨੇ ਬਾਅਦ ਬਿਲਕੁਲ ਹੀ ਠੀਕ ਹੋ ਗਏ। ਉਹਨਾਂ ਨੇ ਸ਼ਰਾਬ ਪੀਣੀ ਆਪਣੇ ਮਨੋਂ ਹੀ ਮਨ ਮਾਰ ਲਿਆ, ਸਮਝ ਲਓ ਵੀ ਠੀਕ ਹੋ ਗਏ ਅਤੇ ਸ਼ਰਾਬ ਦਾ ਬਿਲਕੁਲ ਨਾਮ ਨਿਸ਼ਾਨ ਨਹੀਂ ਸੀ ਹੁਣ ਉਹਨਾਂ ਦੇ ਘਰ ਦੇ ਵਿੱਚ, ਬਿਲਕੁਲ ਨਹੀਂ ਸੀ। ਤੰਦਰੁਸਤ ਹੋ ਗਏ। 6 ਕੁ ਮਹੀਨਿਆਂ ਬਾਅਦ ਖੁਦ ਕੰਮ ਕਰਨਾ ਸ਼ੁਰੂ ਕੀਤਾ। 6 ਮਹੀਨਿਆਂ ਬਾਅਦ ਖੁਦ ਕੰਮ 'ਤੇ ਜਾਣ ਲੱਗ ਪਏ। ਪੈਸੇ ਧਨ ਦੌਲਤ ਦੀ ਫਿਰ ਵਰਖਾ ਹੋ ਗਈ। ਸਿਰਫ ਇੱਕ ਨਾ ਪਰਮਾਤਮਾ ਇਹੀ ਦੇਖਦਾ ਹੈ ਕਿ ਇਹ ਬੰਦਾ ਦੁੱਖ 'ਚ ਮੈਨੂੰ ਕਿੰਨਾ ਕੁ ਯਾਦ ਕਰਦਾ ਹੈ, ਕਿ ਇਕੱਲਾ ਸੁੱਖ 'ਚ ਹੀ ਯਾਦ ਕਰਦਾ ਹੈ ਜਾਂ ਦੁੱਖ 'ਚ ਹੀ ਮੈਨੂੰ ਇਕੱਲਾ ਯਾਦ ਕਰਦਾ ਹੈ। ਪਰ ਸਾਨੂੰ ਪਰਮਾਤਮਾ ਨੂੰ ਹਰ ਸਮੇਂ ਯਾਦ ਕਰਦੇ ਰਹਿਣਾ ਚਾਹੀਦਾ ਹੈ। ਇਹ ਜਿਹੜੇ ਸਵਾਸ ਸਵਾਸ ਚੱਲ ਰਹੇ ਨੇ, ਇਹਨਾਂ ਸਵਾਸਾਂ 'ਤੇ ਵੀ ਉਸ Waheguru ਦਾ ਹੀ ਨਾਮ ਹੈ। ਇਹਨਾਂ ਸਵਾਸਾਂ ਨੂੰ ਵੀ ਰੱਬ ਨੇ ਹੀ ਦਿੱਤਾ ਹੈ। ਕੀ ਪਤਾ ਕਦੋਂ ਇਹ ਚੱਲਦੇ ਚੱਲਦੇ ਹੀ ਰੁਕ ਜਾਣੇ ਨੇ। ਕੀ ਪਤਾ ਰਾਤ ਦਾ ਸੁੱਤਾ ਹੋਇਆ ਸੁੱਤਾ ਹੀ ਰਹਿ ਜਾਣਾ ਹੈ। ਜਿਹੜੀ ਸਾਹਮਣੇ ਆਪਣੇ ਵਾਸਤੇ ਖਾਣੇ ਲਈ ਪਲੇਟ ਪਈ ਹੈ ਨਾ, ਉਸ ਦਾ ਇੱਕ ਬੁਰਕੀ ਵੀ ਸਾਡੇ ਮੂੰਹ 'ਚ ਨਹੀਂ ਪੈਣੀ। ਪਤਾ ਨਹੀਂ ਉਸ ਅਕਾਲ ਪੁਰਖ ਦੀ ਕੀ ਮਰਜ਼ੀ ਹੈ। ਇਸ ਕਰਕੇ ਰੱਬ 'ਤੇ ਪੂਰਾ ਵਿਸ਼ਵਾਸ ਰੱਖਿਆ ਕਰੋ, ਗੁਰਬਾਣੀ ਜ਼ਰੂਰ ਪੜ੍ਹਿਆ ਕਰੋ। ਜਪਜੀ ਸਾਹਿਬ ਦੀ ਬਾਣੀ ਜ਼ਰੂਰ ਹੀ ਪੜ੍ਹਨੀ ਚਾਹੀਦੀ ਹੈ। ਇਸ ਨੂੰ ਪੜ੍ਹਨ ਨਾਲ ਮਨ ਨੂੰ ਇੱਕ ਤਾਂ ਸ਼ਾਂਤੀ ਮਿਲਦੀ ਹੈ, ਇੱਕ ਜੋ ਵੀ ਤੁਸੀਂ ਪਰਮਾਤਮਾ ਦੇ ਅੱਗੇ ਬੇਨਤੀ ਨਿਮਾਣੇ ਹੋ ਕੇ ਕਰਦੇ ਹੋ ਨਾ, ਉਹ ਪਰਮਾਤਮਾ ਜ਼ਰੂਰ ਹੀ ਸੁਣਦੇ ਹਨ। ਚੁਪਹਿਰਾ ਸਾਹਿਬ ਕੱਟਿਆ ਕਰੋ, ਜਿਸ ਨਾਲ ਤੁਹਾਡੇ ਮਨ ਆਤਮ ਬਲ ਵਧੇਗਾ, ਤੁਹਾਨੂੰ ਭਗਤੀ ਦੀ ਲਿਵ ਲੱਗੇਗੀ, ਤੁਹਾਡੇ ਘਰ ਦਾ ਵਾਤਾਵਰਨ ਵੀ ਸੁਖਦਾਇਕ ਹੋ ਜਾਵੇਗਾ। ਜੋਤ ਲਗਾਇਆ ਕਰੋ, ਜਿਹਦੇ ਨਾਲ ਕਿ ਜਿੱਦਾਂ ਅਸੀਂ ਜੋਤ ਜਗਾਉਂਦੇ ਹਾਂ ਨਾ, ਤਾਂ ਤੁਸੀਂ ਦੇਖਦੇ ਹੋ ਨਾ ਮਿੱਠੀ ਮਿੱਠੀ ਸੁਗੰਧ ਆਉਂਦੀ ਹੈ, ਜੋਤ ਦੇ ਵਿੱਚੋਂ ਨਿਕਲਦੀ ਹੈ, ਸਾਰੇ ਘਰ ਦੇ ਵਿੱਚ ਹੀ ਫੈਲ ਜਾਂਦੀ ਹੈ। ਇਹਦੇ ਨਾਲ ਵੀ ਨੈਗੇਟਿਵ ਊਰਜਾ ਉੱਡ ਜਾਂਦੀ ਹੈ, ਪੋਜ਼ੀਟਿਵ ਊਰਜਾ ਆਉਣ ਲੱਗ ਪੈਂਦੀ ਹੈ। ਠੀਕ ਹੈ ਨਾ? ਜਦੋਂ ਅਸੀਂ ਸੁਬਾਹ ਉੱਠ ਕੇ ਅਗਰਬੱਤੀ ਕਰਦੇ ਹਾਂ, ਕਿੰਨਾ ਸੁਗੰਧਿਤ ਜਿਹਾ ਮਾਹੌਲ ਹੋ ਜਾਂਦਾ ਹੈ। ਇਹ Waheguru ਹੀ ਕਿਰਪਾ ਕਰਦੇ ਨੇ, ਜਿਹਦੇ 'ਤੇ ਮਿਹਰ ਕਰਦੇ ਨਾ Waheguru, ਉਹ ਫਰਸ਼ਾਂ ਤੋਂ ਅਰਸ਼ਾਂ 'ਤੇ ਜ਼ਰੂਰ ਹੀ ਪਹੁੰਚ ਜਾਂਦਾ ਹੈ। ਇਸ ਕਰਕੇ ਆਪਣੇ ਗੁਰੂ 'ਤੇ ਵਿਸ਼ਵਾਸ ਰੱਖੋ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। Waheguru ਸਭ 'ਤੇ ਕਿਰਪਾ ਕਰਨ, ਸਭ ਦੇ ਘਰਾਂ 'ਚੋਂ ਨਸ਼ੇ ਦੂਰ ਕਰਨ। ਆਪਣੇ ਪਰਮਾਤਮਾ 'ਤੇ ਪੂਰਾ ਵਿਸ਼ਵਾਸ ਕਰੋ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ।